ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਜਿੱਥੋਂ ਤੱਕ ਆਲ ਵਰਲਡ ਦੇ ਅੰਦਰ ਇੱਕ ਸੌ ਸੰਤਾਲੀ ਮੁਲਕਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪੰਜਾਬੀ ਸਰੋਤੇ ਬੈਠੇ ਆ, ਉਹਨਾਂ ਨੂੰ ਅੱਜ ਅਸੀਂ ਇੱਕ ਵੱਡੀ ਵਧਾਈ ਦੇਣਾ ਚਾਹੁੰਦੇ ਆ ਕਿ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਹੁਣ ਲੋਕ ਪੰਜਾਬੀ ਸਾਹਿਤ ਨਾਲ ਤੇ ਪੰਜਾਬੀ ਕਿਤਾਬਾਂ ਦੇ ਨਾਲ ਦੁਬਾਰਾ ਜੁੜ ਰਹੇ ਆ ਤੇ ਪੰਜਾਬੀ ਕਿਤਾਬਾਂ ਪੜ੍ਹਨ ਦਾ ਰੁਝਾਨ ਦੁਬਾਰਾ ਪੰਜਾਬ ਪੱਧਰ ਤੇ ਵਿਸ਼ਵ ਪੱਧਰ ਦੇ ਉੱਤੇ ਪ੍ਰਫੁੱਲਤ ਹੁੰਦਾ ਪਿਆ। ਉਸ ਕੜੀ ਦੇ ਵਿੱਚੋਂ, ਉਸ ਲੜੀ ਦੇ ਵਿੱਚੋਂ ਅੱਜ ਅਸੀਂ House of Literature, ਸਾਹਿਤ ਦਾ ਘਰ, ਪੰਜਾਬੀ ਭਵਨ ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੁਕਾਨ ਨੰਬਰ ਦੋ ਦੇ ਅੰਦਰ ਅਸੀਂ ਅੱਜ ਬੈਠੇ ਹਾਂ ਤੇ House of Literature ਸਾਹਿਤ ਦਾ ਘਰ ਵੱਲੋਂ ਇੱਕ ਬੜੀ ਮਾਣਯੋਗ ਉੱਘੀ ਸ਼ਖਸੀਅਤ ਜਿਹੜੇ ਸਾਡੇ ਸਨਮੁਖ ਬੈਠੇ ਆ, ਜਿਨ੍ਹਾਂ ਨੂੰ ਆਪ ਜਿੰਨੇ ਵੀ ਆਲ ਵਰਲਡ ਦੇ ਅੰਦਰ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਕਿਤਾਬਾਂ ਪੜ੍ਹਨ ਵਾਲੇ, ਕਿਤਾਬਾਂ ਨੂੰ ਚਾਹਣ ਵਾਲੇ ਜਾਂ ਜਿੰਨੇ ਇਸ ਵਕਤ ਇਹ ਵੀਡੀਓ ਦੇਖ ਰਹੇ ਆ ਸਰੋਤਿਆਂ ਨੂੰ ਅਸੀਂ ਉਹਨਾਂ ਨੂੰ ਰੂਬਰੂ ਕਰਾਂਗੇ। ਉਹਨਾਂ ਬਾਰੇ ਮੈਂ ਕੁਛ ਕੁ ਦੋ ਕੁ ਮਿੰਟਾਂ ਦੇ ਬਾਬਤ ਦੱਸਣ ਲੱਗਿਆ। ਸਰਦਾਰ ਭੁਪਿੰਦਰ ਸਿੰਘ ਜੀ ਚੌਂਕੀਮਾਨ, ਚੌਂਕੀਮਾਨ ਦਾਖੇ ਤੋਂ ਅੱਗੇ ਪੈਂਦਾ। ਚੌਂਕੀਮਾਨ ਨੂੰ ਉਂਝ ਵੀ ਇੱਕ ਬਖਸ਼ਿਸ਼ ਕਹਿ ਲਓ ਕੁਦਰਤ ਦੀ ਵੀ ਵੱਡੇ ਤੋਂ ਵੱਡਾ ਲਿਖਾਰੀ ਤੇ ਵੱਡੇ ਤੋਂ ਵੱਡਾ ਕਵੀ ਚੌਂਕੀਮਾਨ ਜਿਹੜਾ ਸ਼ਹਿਰ ਬਣ ਗਿਆ, ਅੱਜ ਕਸਬਾ ਨਹੀਂ ਰਹਿ ਗਿਆ। ਇਹ ਮਾਣ ਆ ਚੌਂਕੀਮਾਨ ਨੂੰ ਵੀ ਵੱਡੇ ਤੋਂ ਵੱਡੇ ਸਿਰ ਕੱਢ ਖਿਡਾਰੀ ਲਿਖਾਰੀ ਉਸ ਚੌਂਕੀਮਾਨ ਦੀ ਧਰਤੀ ਨੇ ਦਿੱਤੇ ਆ। ਤੇ ਚੌਂਕੀਮਾਨ ਦੀ ਧਰਤੀ ਤੋਂ ਸਰਦਾਰ ਭੁਪਿੰਦਰ ਸਿੰਘ ਜੀ ਚੌਂਕੀਮਾਨ, ਜਿਹੜੇ ਬਹੁਤ ਚਿਰ ਆਰਮੀ ਦੇ ਵਿੱਚ ਆਪਣੀ ਸੇਵਾ ਨਿਭਾ ਕੇ ਆਏ ਨੇ ਦੇਸ਼ ਖਾਤਰ, ਜਿਨ੍ਹਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲਿਆ। ਸਰਦਾਰ ਭੁਪਿੰਦਰ ਸਿੰਘ ਜੀ ਚੌਂਕੀਮਾਨ ਜਿਹੜੇ ਰਿਟਾਇਰਡ ਨੇ Deputy Commandant Border Security Force, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਬੀ ਐਸ ਐਫ ਕਹਿੰਦੇ ਆ। ਸਤਾਈ ਸਾਲ ਜਿਹੜੀ ਆ ਉਹਨਾਂ ਨੇ ਇਹ ਸੇਵਾ ਨਿਭਾਈ ਆ, ਦੇਸ਼ ਦੀ ਸੇਵਾ ਕੀਤੀ ਆ। ਕਾਰਗਿਲ ਦੀ ਜੰਗ ਦੇ ਵਿੱਚ ਹਿੱਸਾ ਵੀ ਰਹੇ ਨੇ, ਜ਼ਖਮੀ ਵੀ ਹੋਏ ਨੇ ਕਾਰਗਿਲ ਦੀ ਜੰਗ ਦੇ ਵਿੱਚ। ਔਰ ਬੜੀ ਵੱਡੀ ਬਾਤ ਹੈ ਕਿ ਆਰਮੀ ਦੇ ਜਿਹੜੇ ਪਰਸਨ ਹੁੰਦੇ ਨੇ, ਆਰਮੀ ਦੇ ਵਿੱਚ ਜਿਹੜੇ ਫੌਜ ਚੋਂ ਰਿਟਾਇਰ ਹੋ ਕੇ ਆਉਂਦੇ ਨੇ, ਉਹਨਾਂ ਬਾਬਤ ਜੇ ਪੋਜ਼ਿਟਿਵ ਪੱਖ ਦੇਖਿਆ ਜਾਵੇ ਤੇ ਉਹਨਾਂ ਨੂੰ ਜਿਹੜਾ ਡਿਸਪਲਿਨ ਕਹਿੰਦੇ ਆ, ਜਿਹੜਾ ਪੰਜਾਬੀ ਚ ਹਿੰਦੀ ਚ ਅਸੀਂ ਅਨੁਸ਼ਾਸਨ ਕਹਿੰਦੇ ਆ, ਜਿਹੜਾ ਪੰਜਾਬੀ ਚ ਕਹਿੰਦਾ ਵੀ ਮਰਿਆਦਾ ਚ ਰਹਿਣਾ, ਕਾਨੂੰਨ ਚ ਰਹਿਣਾ, ਨਿਯਮ ਚ ਰਹਿਣਾ, ਉਹ ਜਿਹੜੇ ਫੌਜੀ ਵੀਰ ਨੇ ਰਿਟਾਇਰ ਹੋ ਕੇ ਆ ਜਾਂਦੇ ਨੇ ਆਪਣੇ ਉੱਚੇ ਅਹੁਦਿਆਂ ਤੋਂ, ਉਹ ਆਪਣੇ ਘਰ 'ਚ ਵੀ ਉਵੇਂ ਹੀ ਫਿਰ ਵਿਚਰਦੇ ਨੇ, ਉਵੇਂ ਹੀ ਮਰਿਆਦਾ ਨਾਲ ਜਿਵੇਂ ਫੌਜ ਦੇ ਵਿੱਚ ਉੱਠਦੇ ਨੇ ਉਵੇਂ ਹੀ ਆਪਣੀ ਸਾਰੀ ਜ਼ਿੰਦਗੀ ਉਵੇਂ ਹੀ ਮਰਿਆਦਾ ਤੇ ਕਾਨੂੰਨ ਦੇ ਵਿੱਚ ਕੱਢਦੇ ਨੇ, ਡਿਸਿਪਲਿਨ ਦੇ ਡਿਸਪਲਿਨ ਦੇ ਵਿੱਚ ਕੱਢਦੇ ਨੇ, ਅਨੁਸ਼ਾਸਨ ਹੋ ਕੇ ਕੱਢਦੇ ਨੇ। ਇਹਨਾਂ ਨੇ ਦਸ ਕਿਤਾਬਾਂ ਲਿਖੀਆਂ ਨੇ ਸਰਦਾਰ ਭੁਪਿੰਦਰ ਸਿੰਘ ਜੀ ਚੌਂਕੀਮਾਨ ਨੇ। ਜਿਹੜੀ ਵੱਡੀ ਕਿਤਾਬ ਆ ਇਹਨਾਂ ਦੀ ਹੁਣ ਤੱਕ ਪੰਜਾਬ ਪੱਧਰ ਦੇ ਤੁਹਾਨੂੰ ਦੁਕਾਨਾਂ ਤੇ ਮਿਲੇਗੀ, ਧਰਮ ਨੂੰ ਕਿਵੇਂ ਸਮਝਿਆ ਜਾਵੇ। ਉਹ ਚ ਪੱਚੀ ਕੁ ਧਰਮਾਂ ਦੀ ਇਹਨਾਂ ਨੇ ਸਟੱਡੀ ਕਰਕੇ, ਪੱਚੀ ਧਰਮਾਂ ਨੂੰ ਪੜ੍ਹ ਕੇ ਤੇ ਉਹ ਕਿਤਾਬ ਲਿਖੀ ਆ। ਬਹੁਤ ਵੱਡਾ ਮਾਰਕਾ ਮਾਰਿਆ, ਧਰਮ ਨੂੰ ਕਿਵੇਂ ਸਮਝੀਏ। ਚਿੱਟੇ ਜਿਹੇ ਰੰਗ ਦੀ ਕਿਤਾਬ ਆ ਉਹ, ਉਹਦੇ ਵਿੱਚ ਸਾਰੇ ਧਰਮਾਂ ਦੇ ਉੱਪਰ ਸਾਈਨ ਦਿੱਤੇ ਆ, ਤੁਹਾਨੂੰ ਲਿਖਿਆ ਮਿਲ ਜਾਏਗਾ ਧਰਮ ਨੂੰ ਕਿਵੇਂ ਸਮਝੀਏ। ਬਹੁਤ ਪ੍ਰਫੁੱਲਤ ਹੋਈ, ਪੰਜਾਬੀਆਂ ਦੇ ਵਿਹੜੇ 'ਚ ਉਹਨੂੰ ਬਹੁਤ ਪਿਆਰ ਦਿੱਤਾ ਗਿਆ। ਇੱਕ ਇਹਨਾਂ ਦੀ ਕਿਤਾਬ ਹੈ ਇੱਕ ਫੌਜੀ ਦੀ ਆਤਮ ਕਥਾ। ਫੇਰ ਆਈਲਟਸ ਜਿੱਥੇ ਅੱਜ ਬਹੁਤ ਵੱਡੀ ਮਾਰ ਮਾਰ ਗਿਆ ਪੰਜਾਬ ਨੂੰ, ਉੱਥੇ ਇਹਨਾਂ ਵੱਲੋਂ ਇੱਕ ਵੱਡਾ ਕਾਰਜ ਕੀਤਾ ਗਿਆ। ਉਹ ਵੱਡਾ ਕਾਰਜ ਇਹ ਕੀਤਾ ਗਿਆ ਕਿ ਇਹਨਾਂ ਵੱਲੋਂ ਇੱਕ ਬਹੁਤ ਹੀ ਬੇਸ਼ਕੀਮਤੀ ਕਿਤਾਬ ਲਿਖੀ ਗਈ, ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿੰਨੇ ਵੀ ਸਰਕਾਰੀ ਸਕੂਲ ਨੇ ਜਾਂ ਪੰਜਾਬ ਦੇ ਸਕੂਲ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਲਾਇਬ੍ਰੇਰੀ 'ਚੋਂ ਕਿਤਾਬ ਪਹੁੰਚਦੀ ਕੀਤੀ ਗਈ। ਉਹ ਕਿਤਾਬ ਦਾ ਨਾਮ ਫੌਜੀ ਅਫਸਰ ਕਿਵੇਂ ਭਰਤੀ ਹੋਈਏ। ਬਹੁਤ ਵੱਡਾ ਮੈਂ ਪੱਖ ਸਮਝਦਾ ਸਾਹਿਤ ਦੇ ਵਿਹੜੇ ਦੇ ਵਿੱਚ ਕਸ਼ਮੀਰ ਫੌਜੀ ਨਜ਼ਰੀਏ ਤੋਂ, ਅਫਗਾਨਿਸਤਾਨ ਜਿਹਨੂੰ ਕਦੇ ਸਰਦਾਰ ਬਾਬਾ ਹਰੀ ਸਿੰਘ ਨਲੂਆ ਫਤਿਹ ਕਰਦਾ, ਇਹਨਾਂ ਦੀ ਇੱਕ ਹੋਰ ਕਿਤਾਬ ਹੈ ਅਫਗਾਨਿਸਤਾਨ ਆਫਤਾਂ ਦਾ ਦਰਵਾਜ਼ਾ, ਵਿਲੱਖਣ ਦਾ ਪ੍ਰਤੀਕ ਸੰਸਾਰ, ਕਰਮਕਾਂਡਾਂ ਤੇ ਲਿਖਦੇ ਨੇ, ਵਹਿ ਭਰਮਾਂ ਤੇ ਲਿਖਦੇ ਨੇ। ਅੱਜ ਅਸੀਂ ਜਿਸ ਕਿਤਾਬ ਦੇ ਸੰਬੰਧ ਦੇ ਵਿੱਚ ਬੈਠਦੇ ਆ ਬੈਠੇ ਆ, ਉਹ ਕਿਤਾਬ ਜਿਹੜੀ ਆ ਉਹ ਸਫਲ ਜੀਵਨ ਦਾ ਜਿਹੜਾ ਰਹੱਸ, ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਹੋਣਾ ਦੀ ਸਕਾਰਾਤਮਕ ਸੋਚ ਨੂੰ ਲੈ ਕੇ, ਪੋਜ਼ਿਟਿਵ ਸੋਚ ਨੂੰ ਲੈ ਕੇ, ਚੜ੍ਹਦੀ ਕਲਾ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਚੜ੍ਹਦੀ ਕਲਾ ਸੋਚ ਬਾਰੇ ਉਹ ਇੱਕ ਕਿਤਾਬ ਲਿਖੀ ਆ। ਆਓ ਇਸ ਕਿਤਾਬ ਦੇ ਵਿੱਚ ਕੀ ਆ, ਸਭ ਤੋਂ ਪਹਿਲਾਂ ਇਸ ਕਿਤਾਬ ਦੇ ਵਿੱਚ ਕੀ ਆ, ਇਸ ਕਿਤਾਬ ਤੋਂ ਪੜ੍ਹ ਕੇ ਸਾਨੂੰ ਕੀ ਮਿਲਣਾ, ਉਹ ਤੋਂ ਪਹਿਲਾਂ ਆਪਾਂ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਹੋਣਾ ਨੂੰ ਸਾਰੇ ਪੰਜਾਬੀਆਂ ਦੇ ਸਾਹਮਣੇ, ਸਾਹਿਤ ਨੂੰ ਜਿੰਨੇ ਪਿਆਰ ਕਰਨ ਵਾਲੇ ਆ, House of Literature ਸਾਹਿਤ ਦੇ ਘਰ ਵਿਖੇ ਆਪਾਂ ਆਪਾਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਆ, ਨਿੱਘੇ ਦਿਲ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦੇ ਆ ਜੀ ਸਰਦਾਰ।
ਸਤਿ ਸ੍ਰੀ ਅਕਾਲ, ਨਮਸਕਾਰ। ਔਰ ਮੈਂ ਬਹੁਤ ਖੁਸ਼ਕਿਸਮਤ ਸਮਝ ਰਿਹਾ ਹਾਂ ਕਿ ਮੈਂ ਇੱਕ ਆਪਣੀ ਦਸਵੀਂ ਕਿਤਾਬ ਜੋ ਲਿਖੀ ਹੈ, ਇਹ House of Literatures Punjabi Bhavan Ludhiana ਦੇ ਵਿਜੇ ਕੁਮਾਰ ਨੇ ਲਿਖੀ ਹੈ, ਬਣਾਈ ਹੈ। ਉਹ ਕਿਤਾਬ ਤੁਹਾਡੇ ਸਾਹਮਣੇ ਆ ਔਰ ਬਹੁਤ ਖੂਬਸੂਰਤ ਡਿਜ਼ਾਈਨ ਕੀਤਾ ਗਿਆ ਵਾ। ਬੇਸਿਕਲੀ ਇਹ ਕਿਤਾਬ 'ਚ ਪੜ੍ਹ ਕੇ ਪਤਾ ਲੱਗੂਗਾ, ਕਿਉਂਕਿ ਸਾਡਾ ਪੰਜਾਬ ਜੋ ਹੈ ਜਾਂ ਹੋਰ ਵੀ ਆਪਣੇ ਆਪਣੇ ਗੁਆਂਢੀ ਸਟੇਟਸ ਨੇ, ਪੰਜਾਬ ਦੇ ਲੋਕਾਂ ਦੀ ਜਿਹੜੀ ਗੁਣ ਵਾ ਉਹ ਇੱਕ ਵਿਲੱਖਣਤਾ ਵਿਲੱਖਣ ਦਾ ਟਾਈਪ ਗੁਣ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ ਉਹ ਆਪਣਾ ਉੱਚ ਕੋਟੀ ਦੀਆਂ ਬੁਲੰਦੀਆਂ ਹਾਸਲ ਕਰਦੇ ਨੇ, ਮਿਹਨਤੀ ਆ, ਹਰ ਕਿਸਮ ਦੇ ਮੌਸਮ 'ਚ ਰਹਿੰਦੇ ਆ ਤੇ ਹਰ ਕਿਸਮ ਦਾ ਮੁਸ਼ਕਲ ਤੋਂ ਮੁਸ਼ਕਲ ਔਕੜਾਂ ਝੱਲ ਕੇ ਵੀ ਕੰਮ ਕਰਦੇ ਨੇ। ਇਸ ਚੀਜ਼ ਦੀ ਆਪਣੇ ਸਾਹਮਣੇ ਹੈ ਕਿ ਅੱਜ ਸਾਡਾ ਪੰਜਾਬੀ ਇਸ ਗਲੋਬ ਦੀ ਆਰਥਿਕਤਾ ਦਾ, ਸਮਾਜਿਕਤਾ ਦਾ ਔਰ ਰਾਜਨੀਤੀ ਦਾ ਬਹੁਤ ਇੰਪੋਰਟੈਂਟ ਪਹਿਲੂ ਇਸ ਸੰਸਾਰ ਦਾ ਬਣ ਚੁੱਕਿਆ ਵਾ।
ਤੇ ਇਹ ਸਾਡਾ ਜਿਹੜਾ ਪੰਜਾਬੀ ਜਿਹੜੀ ਹੈ, ਇਹਨਾਂ ਨੇ ਕੋਨੇ-ਕੋਨੇ 'ਚ ਪਹੁੰਚਾਤੀ ਆ, ਜੋ ਪਹਿਲਾਂ ਸਾਡੇ ਘਰ ਵਿੱਚ ਪ੍ਰਫੁੱਲਤ ਨਹੀਂ ਸੀ। ਸਾਡੇ ਪੰਜਾਬੀਆਂ ਅੰਦਰ ਚਾਹੇ ਕੋਈ ਕਿਸੇ ਵੀ ਕਾਸਟ ਨੂੰ ਸੰਬੰਧਿਤ ਹੈ, ਔਰ ਇਹ ਧਰਤੀ ਨੂੰ ਬਖਸ਼ਿਸ਼ ਹੈ ਕਿ ਇਹਦੇ ਅੰਦਰ ਬਹੁਤ ਉੱਚ ਕੋਟੀ ਦੇ ਗੁਣ ਹਨ, ਪਰੰਤੂ ਕੁਝ ਸਮੇਂ ਤੋਂ ਸਾਡੇ ਜਿਹੜਾ ਯੂਥ ਹੈ, ਇਹ ਥੋੜਾ ਮਿਸਗਾਈਡਡ ਹੋ ਗਿਆ। ਮਿਸਗਾਈਡਡ ਹੋ ਕੇ ਇਹ ਆਪਣੇ ਅਸਲੀ ਜੋ ਸਾਡਾ ਇੱਕ ਗੌਰਵਮਈ ਇਤਿਹਾਸ ਸੀ, ਉਸ ਤੋਂ ਪਿੱਛੇ ਹਟ ਕੇ ਕੁਛ ਬਾਹਰ ਜੇ ਜਾਂ ਪੱਛਮ ਦੀ ਚਮਕ ਧਮਕ ਵੱਲ ਨਸ਼ੇ ਦੇ ਚੱਕਰਾਂ ਵਿੱਚ ਪੈ ਕੇ ਇਹ ਇਹ ਸੋਚਣ ਲੱਗ ਗਿਆ ਕਿ ਅਸੀਂ ਕੁਛ ਨਹੀਂ ਕਰ ਸਕਦੇ, ਕੁਛ ਕਰਨ ਯੋਗ ਨਹੀਂ ਹੈ। ਪਰ ਇਹ ਇਹ ਸੋਚ ਉਹਨਾਂ ਦੀ ਮੈਨੂੰ ਇਹ ਠੀਕ ਨਹੀਂ ਜਾਪਦੀ, ਕਿਉਂਕਿ ਹਰ ਇਨਸਾਨ ਅੰਦਰ ਬਹੁਤ ਉੱਚ ਕੋਟੀ ਦੇ ਗੁਣ ਹੁੰਦੇ ਨੇ। ਹਰ ਆਦਮੀ ਚ ਅੰਦਰ ਬਹੁਤ ਵੱਡਾ ਸਾਇੰਸਦਾਨ ਬਣ ਸਕਦਾ ਵਾ, ਧਾਰਮਿਕ ਨੇਤਾ ਬਣ ਸਕਦਾ ਵਾ, ਵੱਡਾ ਯੋਧਾ ਬਣ ਸਕਦਾ ਵਾ, ਮਹਾਨ ਟੈਕਨੀਕਲ ਬਣ ਸਕਦਾ ਵਾ, ਇੰਜੀਨੀਅਰ ਬਣ ਸਕਦਾ ਵਾ, ਜੋ ਕੁਝ ਵੀ ਚਾਹੇ ਜਰਨੈਲ ਬਣ ਸਕਦਾ ਵਾ, ਬਹੁਤ ਤਕੜਾ ਲੀਡਰ ਬਣ ਸਕਦਾ ਵਾ। ਹਰ ਆਦਮੀ ਦੇ ਅੰਦਰ ਗੁਣ ਛੁਪੇ ਹੋਏ ਹੁੰਦੇ ਨੇ, ਪਰੰਤੂ ਉਹ ਕਿਸੇ ਹਾਲਾਤ ਵਜ੍ਹਾ ਨਾਲ ਉਹ ਗੁਣ ਉਹਦੇ ਛੁਪੇ ਰਹਿ ਜਾਂਦੇ ਆ, ਜੋ ਬਾਹਰ ਨਹੀਂ ਨਿਕਲਦੇ। ਉਹਨਾਂ ਗੁਣਾਂ ਨੂੰ ਜੋ ਸਾਡੇ ਇੰਨੇ ਜ਼ਿਆਦਾ ਜ਼ਬਰਦਸਤ ਲੋਕ, ਤਾਕਤਵਰ ਲੋਕ ਨੇ, ਉੱਚੀਆਂ ਬੁਲੰਦੀਆਂ ਦੇ ਮਾਲਕ ਲੋਕ ਨੇ, ਉਹ ਗੁਣ ਨੂੰ ਉਹਨਾਂ ਨੂੰ ਬਾਹਰ ਕੱਢਣ ਲਈ ਮੈਂ ਇੱਕ ਪ੍ਰੇਰਨਾ ਆਧਾਰਿਤ ਇਹ ਕਿਤਾਬ ਲਿਖੀ ਹੈ, ਜਿਹਦੇ ਨਾਲ ਦੱਸਿਆ ਕਿ ਜੀਵਨ ਸਫਲ ਤੁਸੀਂ ਕਿਵੇਂ ਕਰ ਸਕਦੇ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਉਸ ਆਧਾਰਿਤ ਮੈਂ ਇਹ ਪੰਜਾਬੀ ਯੂਥ ਨੂੰ, ਔਰ ਈਵਨ ਪੰਜਾਬੀ ਯੂਥ ਕੀ ਬਚਪਨ ਤੋਂ ਲੈ ਕੇ ਆਖਰ ਤੱਕ, ਜੀਵਨ ਦੇ ਅਖੀਰਲੇ ਦਿਨਾਂ ਤੱਕ ਜੋ ਢਹਿੰਦੀਆਂ ਕਲਾਂ ਹੋ ਜਾਂਦੀਆਂ ਬਜ਼ੁਰਗਾਂ ਦੀਆਂ, ਉਹਦੇ 'ਚ ਵੀ ਉਹਨਾਂ ਨੂੰ ਉੱਚਾ ਰਹਿਣ ਦਾ ਇੱਕ ਮੈਸੇਜ ਦਿੱਤਾ ਵਾ, ਇੱਕ ਰਸਤਾ ਦਿਖਾਇਆ ਵਾ, ਜੋ ਮੈਂ ਆਪਣੇ ਤਜਰਬੇ ਆਧਾਰਿਤ ਮੈਂ ਆਪਣੇ ਤਜਰਬੇ ਆਧਾਰਿਤ ਬਹੁਤ ਕੁਝ ਗੇਨ ਕੀਤਾ, ਕਿਉਂਕਿ Kashmir to Kanyakumari, then Bombay to Calcutta, then Manipur, ਔਰ ਹਿੰਦੁਸਤਾਨ ਦੀ ਕਿਹੜਾ ਦਰਿਆ ਜਿਹਦਾ ਪਾਣੀ ਮੈਂ ਨਹੀਂ ਪੀਤਾ ਔਰ ਕਿਹੜੀ ਸਟੇਟ 'ਚ ਮੈਂ ਨਹੀਂ ਗਿਆ। ਔਰ ਮੈਂ ਉਹਨਾਂ ਦੇ ਪਿੰਡਾਂ 'ਚ ਜਾਂਦਾ ਸੀ, ਉਹਨਾਂ ਦੇ ਸਾਹਿਤ ਨੂੰ ਦੇਖਦਾ ਸੀ। ਗੁਜਰਾਤ ਗਿਆ ਤਾਂ ਗੁਜਰਾਤੀਆਂ ਨੂੰ ਦੇਖਿਆ, ਮਹਾਰਾਸ਼ਟਰ ਦੀ ਮਰਾਠੀ ਦੇਖੀ, ਸਾਊਥ 'ਚ ਗਿਆ ਤਾਮਿਲ, ਤੇਲਗੂ, ਮਲਿਆਲਮ ਦੇਖੀ, ਬੰਗਲਾ ਭਾਸ਼ਾ ਦੇਖੀ। ਤਾਂ ਉਹਨਾਂ ਦੇ ਵਿੱਚ ਮੈਂ ਜਾ ਕੇ ਪੂਰਾ ਦੇਖਿਆ, ਬੰਗਲਾ ਭਾਸ਼ਾ ਵੀ ਸਿੱਖੀ, ਕਸ਼ਮੀਰੀ ਭਾਸ਼ਾ ਵੀ ਸਿੱਖੀ, ਉਰਦੂ ਵੀ ਸਿੱਖੀ, ਤੇ ਉਹਨਾਂ ਤੋਂ ਮੈਂ ਗ੍ਰਹਿਣ ਕੀਤਾ ਕਿ ਸਾਡੇ ਅੰਦਰ ਬਹੁਤ ਗੁਣ ਹੈ ਉਹਨਾਂ ਦੇ ਮੁਕਾਬਲੇ ਬਾਕੀ ਕੰਪੈਰੀਟਿਵਲੀ। ਤੋਂ ਉਸ ਉਦੇਸ਼ ਦੀ ਪੂਰਤੀ ਲਈ ਇਹ ਕਿਤਾਬ 'ਚ ਮੈਂ ਦੱਸਿਆ ਵਾ ਵੀ ਤੁਸੀਂ ਜੋ ਕੁਝ ਚਾਹੋ ਉਹ ਕਰ ਸਕਦੇ ਹੋ, ਜੋ ਬਣਨਾ ਚਾਹੋ ਬਣ ਸਕਦੇ ਹੋ। ਬੇਰੁਜ਼ਗਾਰੀ ਕੋਈ ਲਫ਼ਜ਼ ਨਹੀਂ ਹੈ, ਸਾਧਨ ਪੈਦਾ ਕੀਤੇ ਜਾਂਦੇ ਨੇ, ਸੋਰਸਸ ਕਦੇ ਹੱਕ ਕਦੇ ਬੈਠੇ ਸੁੱਤੇ ਪਿਆਂ ਨੂੰ ਨਹੀਂ ਮਿਲਦੇਗੇ।
ਰੁਜ਼ਗਾਰ ਕਦੇ ਸੁੱਤੇ ਪਿਆਂ ਨੂੰ ਨਹੀਂ ਮਿਲਦੀਗੀ, ਇਹ ਪੈਦਾ ਕੀਤੀ ਜਾਂਦੀ ਆ, ਹੱਥ ਤੇ ਹੱਥ ਰੱਖ ਕੇ ਨਹੀਂ ਮਿਲਦੀਗੀ। ਜਿਸ ਤਰ੍ਹਾਂ ਉਹਨੂੰ ਐਕਸਪਲੋਰ ਕਰਨਾ, ਇੱਕ ਕੁਦਰਤੀ ਸਾਧਨਾਂ ਨੂੰ ਕਿਵੇਂ ਐਕਸਪਲੋਰ ਕਰਨਾ ਵਾ, ਹੁਣ ਮੈਂ ਥੋੜਾ ਜਿਹਾ ਇੱਥੇ ਮੈਂਸ਼ਨ ਕਰਨਾ ਚਾਹੂੰਗਾ। ਗੰਗਾ ਤੇ ਸਿੰਧ ਦਾ ਮੈਦਾਨ ਸਭ ਤੋਂ ਦੁਨੀਆ ਦਾ ਉਪਜਾਊ ਮੈਦਾਨ ਆ, ਜਿੱਥੇ ਸੋਨਾ ਪੈਦਾ ਹੁੰਦਾ ਸੀ। ਇੱਥੋਂ ਦੇ ਲੋਕ ਅੱਜ ਮਾਰ ਖਾ ਰਹੇ ਨੇ। ਇਸੇ ਧਰਤੀ ਤੋਂ ਲੋਕਾਂ ਨੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਕਮਾ ਕੇ ਉਹ ਸਾਡੇ ਤੇ ਰਾਜ ਕਰ ਰਹੇ ਨੇ। ਉਹਨਾਂ ਦੀ ਕਰੰਸੀਆਂ ਦੀ ਵੈਲਿਊ ਦੇਖ ਲਓ, ਸਾਡੀ ਕਰੰਸੀ ਵੈਲਿਊ ਨਾ ਦੇਖ ਲਓ। ਕਾਰਨ ਕੀ? ਅਸੀਂ ਆਪਣੇ ਗੁਣ ਨੂੰ ਐਕਸਪਲੋਇਟ ਨਹੀਂ ਕਰ ਸਕੇ ਔਰ ਆਪਣੇ ਘਰ ਦੇ ਜਿਹੜੇ ਰਿਸੋਰਸਸ ਸੀ ਉਹਨਾਂ ਨੂੰ ਸੰਭਾਲ ਨਹੀਂ ਸਕੇ। ਵਿਦੇਸ਼ੀਆਂ ਨੇ ਆ ਕੇ ਇਹਦਾ ਫਾਇਦਾ ਉਠਾਇਆ ਔਰ ਆ ਕੇ ਕਰੋੜਾਂ ਅਰਬਾਂ ਰੁਪਈਆ ਦਾ ਸਾਡੇ ਕੋਲੋਂ ਲੁੱਟ ਕੇ ਲੈ ਗਏ ਨੇ ਔਰ ਅਸੀਂ ਉੱਥੇ ਦੇ ਉੱਥੇ ਰਹਿ ਗਏ। ਇਹ ਮੇਰਾ ਇਸ ਕਿਤਾਬ ਵਿੱਚ ਸਾਡੇ ਗੁਣ ਨੂੰ ਉਜਾਗਰ ਕਰਨ ਦਾ ਇੱਕ ਉਦੇਸ਼ ਹੈ।
ਬਹੁਤ ਬਹੁਤ ਤੁਹਾਨੂੰ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਜੀ ਵਧਾਈਆਂ ਵੀ ਜਿਹੜੀ ਇਹ ਦਸਵੀਂ ਕਿਤਾਬ ਤੁਹਾਡੀ ਆਈ ਆ। ਔਰ ਮੈਂ ਵੱਡਾ ਪੱਖ ਸਮਝਦਾ ਵੀ ਫੌਜ ਤੋਂ ਰਿਟਾਇਰ ਹੋ ਕੇ ਸਾਹਿਤ ਦੀ ਸੇਵਾ ਕਰਨੀ, ਔਰ ਜੋ ਕੁਛ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਨੇ ਸਫਲ ਜੀਵਨ ਰਹੱਸ ਦੇ ਕਿਤਾਬ ਬਾਰੇ ਦੱਸਿਆ, ਤੇ ਜਿਹੜਾ ਬਾਰ-ਬਾਰ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਵੀ ਆਪਣੇ ਗੁਣ ਨੂੰ ਪਛਾਣਨਾ, ਉਹਦੇ ਬਾਬਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਇੱਕ ਫੈਸਲਾ। ਅੱਜ ਤੁਸੀਂ ਨੈੱਟ ਦੇ ਉੱਤੇ ਦੇਖੋ, ਜਿੰਨਾ ਵੀ ਤੁਹਾਨੂੰ ਕੁਝ ਸੋਸ਼ਲ ਮੀਡੀਆ ਦੇ ਉੱਤੇ ਮਿਲਦਾ ਉਹ ਸਭ ਕੁਝ ਤੁਹਾਨੂੰ ਇੱਕ ਦੂਜੇ ਦੇ ਔਗਣ ਕੱਢਣ ਵਾਲੇ ਮਿਲਦੇ ਆ, ਇੱਕ ਦੂਜੇ ਦਾ ਨੈਗੇਟਿਵ ਪੱਖ ਦੇਖਣ ਵਾਲੇ ਮਿਲਦੇ ਆ। ਇਸ ਕਿਤਾਬ ਦਾ ਵੈਸੇ ਅਸਲ 'ਚ ਨਾਂ ਹੀ ਬੜਾ ਸੋਹਣਾ ਵੀ ਸਫਲ ਜੀਵਨ ਦਾ ਰਹੱਸ। ਜੀਵਨ ਸਫਲ ਹੈ, ਜੀਵਨ ਦੇ ਮੂਹਰੇ ਸਫਲ ਲੱਗ ਜਾਣਾ ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਅੱਜ ਦਾ ਜਿਹੜਾ ਯੂਥ ਹੈ ਉਹ ਜੀਵਨ ਨੂੰ ਸਫਲ ਵੀ ਨਹੀਂ ਸਮਝਦਾ ਪਿਆ। ਤੇ ਇਹ ਦੇਹੀ ਬਾਰੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇੰਨੀ ਕੁ ਵੱਡੀ ਗੱਲ ਕਹੀ ਆ ਵੀ ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ। ਔਰ ਜਿੱਥੇ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਨੇ ਗੁਣਾਂ ਦੀ ਗੱਲ ਕੀਤੀ ਆ, ਉੱਥੇ ਗੁਰੂ ਗ੍ਰੰਥ ਸਾਹਿਬ ਨੇ ਆਲ ਵਰਲਡ ਦੇ ਲੈਵਲ ਦੇ ਲੋਕਾਂ ਨੂੰ ਸਮਝਾਉਣ ਦੀ ਖਾਤਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਆਦੇਸ਼ ਆ ਕਿ ਸਾਂਝ ਕਰੀਜੈ ਗੁਣਾ ਕੇਰੀ ਛੋਡ ਔਗਣ ਚੱਲੀਐ, ਵੀ ਸਾਨੂੰ ਗੁਣਾਂ ਦੀ ਸਾਂਝ ਕਰਨੀ ਚਾਹੀਦੀ ਆ, ਔਗਣ ਛੱਡਣੇ ਚਾਹੀਦੇ ਆ। ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਦੀ ਇੱਕ ਕਿਤਾਬ ਸਫਲ ਜੀਵਨ ਦਾ ਰਹੱਸ, ਜਿਹਦੇ ਵਿੱਚ ਸੈਕਿੰਡ ਲਾਸਟ ਜਿਹੜਾ ਚੈਪਟਰ ਆ, ਉਹ ਚੈਪਟਰ ਦਾ ਨਾਮ ਵੀ ਸਕਾਰਾਤਮਕ ਜਿਹੜੀ ਸੋਚ ਹੈ, ਜਿਹੜੀ ਚੜ੍ਹਦੀ ਕਲਾ ਵਾਲੀ ਸੋਚ ਹੈ, ਉਹਨੂੰ ਆਪਾਂ ਆਪਣੀ ਜ਼ਿੰਦਗੀ 'ਚ ਲਾਗੂ ਕਿਵੇਂ ਕਰਨਾ ਹੈ। ਤੇ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਇਹ ਲੇਖ ਸਪੈਸ਼ਲ ਤੌਰ ਦੇ ਉੱਤੇ, ਇਹ ਮਹੱਤਵ ਤੌਰ ਦੇ ਉੱਤੇ ਜਾਂ ਕਹਿ ਲਓ ਪੰਜਾਬੀ ਦੇ ਵਿੱਚ ਖਾਸ ਤੌਰ ਦੇ ਉੱਤੇ ਇਹ ਪਾਇਆ ਗਿਆ ਇਸ ਕਿਤਾਬ ਦੇ ਵਿੱਚ ਵੀ ਆਪਾਂ ਸਕਾਰਾਤਮਕ ਸੋਚ ਜਾਂ ਚੜ੍ਹਦੀ ਕਲਾ ਵਾਲੀ ਜਿਹੜੀ ਸੋਚ ਹੈ ਉਹਨੂੰ ਆਪਣੀ ਜ਼ਿੰਦਗੀ 'ਚ ਕਿਵੇਂ ਲਾਗੂ ਕਰਨਾ। ਮੈਂ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਉਹ ਜਿਹੜਾ ਲੇਖ ਪਾਉਣ ਦਾ ਸੰਦਰਭ ਕੀ ਸੀਗਾ ਵੀ ਇਸ ਕਿਤਾਬ ਦੇ ਵਿੱਚ ਤੁਸੀਂ ਚਾਨਣਾ ਪਾਓ।
ਹਾਂਜੀ, ਮੈਂ ਇਹ ਚੀਜ਼ ਆਪ ਵੀ ਦੇਖੀ ਆ, ਅਪਣਾ ਕੇ ਦੇਖੀ ਆਪ ਦੇ ਤੇ। ਇਨਸਾਨ ਦੀ ਜ਼ਿੰਦਗੀ ਇੱਕ ਪ੍ਰਯੋਗਸ਼ਾਲਾ, ਤਜਰਬੇ ਕਰਨਾ ਚਾਹੀਦਾ ਵਾ। ਬਾਕੀ ਮੈਂ ਇਹ ਜ਼ੋਰ ਦੇ ਕੇ ਕਹੂੰਗਾ ਕਿ ਫੇਲ ਜਾਂ ਅਸਫਲਤਾ ਨਾਂ ਦੀ ਕੋਈ ਚੀਜ਼ ਨਹੀਂ ਹੈ।
ਇਹ ਸਾਡੇ ਗੁਰੂ ਸਾਹਿਬ ਨੇ ਵੀ ਲਿਖਿਆ ਹੈ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਤੁਸੀਂ ਉਹਦੀਆਂ ਸਾਰੀਆਂ ਹਰ ਪਹਿਲੂਆਂ ਨੂੰ ਪਛਾਣੋ, ਪਛਾਣ ਕੇ ਉਹਦੇ ਮੁਤਾਬਕ ਆਪਣੀ ਪਲੈਨਿੰਗ ਕਰੋ ਔਰ ਇਰਾਦਾ ਪੱਕਾ ਕਰੋ ਗੁਰਬਾਣੀ ਦੇ ਸ਼ਲੋਕ ਦੇ ਮੁਤਾਬਕ ਕਿ ਮੈਂ ਇਹ ਜਿੱਤ ਕਰਨੀ ਕਰਨੀ ਆ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਤੇ ਤੁਸੀਂ ਉਹਦੇ ਸਾਰੀਆਂ ਕਮਜ਼ੋਰੀਆਂ ਕਿ ਐ ਹੋਇਆ ਤਾਂ ਐ ਹੋ ਜੂ ਤੇ ਇਹ ਪ੍ਰੋਬਲਮ ਆ ਗਈ ਤਾਂ ਐ ਸੋਲਵ ਹੋ ਜੂਗੀ। ਅਗਰ ਇਹ ਸਾਡੇ ਮਨ 'ਚ ਬੈਠ ਗਿਆ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਹ ਧਾਰ ਲਿਆ ਤਾਂ ਅਸੀਂ ਸਫਲਤਾ ਤਾਂ ਸਾਡੇ ਤੇ ਪੱਕੀ ਆ, ਅਸਫਲਤਾ ਦਾ ਕੋਈ ਨਾਂ ਨਹੀਂ, ਫੇਲ ਦਾ ਕੋਈ ਨਾਂ ਨਹੀਂ। ਇਹ ਮੇਰੇ ਖਿਆਲ 'ਚ ਕੋਈ ਡਿਕਸ਼ਨਰੀ 'ਚੋਂ ਕੱਢ ਹੀ ਦੇਣਾ ਚਾਹੀਦਾ ਵਾ ਜੇ ਇਨਸਾਨ ਦਾ ਇਰਾਦਾ ਪੱਕਾ ਵਾ। ਇਹ ਆਟੋਮੈਟਿਕਲੀ ਆਪਣੇ ਆਪ ਨਿਕਲ ਜਾਂਦੇ ਆ ਉਹਦੀ ਡਿਕਸ਼ਨਰੀ 'ਚੋਂ ਅਸਫਲਤਾ ਔਰ ਫੇਲਿਅਰ, ਅਗਰ ਉਹਦਾ ਇਰਾਦਾ ਪੱਕਾ ਵਾ। ਸੰਭਵ ਕੁਛ ਨਹੀਂ ਹੈ, ਸੰਭਵ ਹੈ।
ਸਹੀ ਗੱਲ ਆ ਜੀ ਤੁਹਾਡੀ। ਗਿਆਨੀ ਸੋਹਣ ਸਿੰਘ ਸੀਤਲ ਉਹਨਾਂ ਦੀ ਜਿਹੜੀ ਪ੍ਰਸੰਗਾਂ ਦੀ ਕਿਤਾਬ ਆ, ਉਹਦੇ 'ਚ ਜਿਹੜੇ ਉਹਨਾਂ ਨੇ ਢਾਡੀ ਕਲਾ ਦੇ ਪ੍ਰਸੰਗ ਲਿਖੇ, ਉਹਨਾਂ 'ਚ ਉਹਨਾਂ ਨੇ ਇੱਕ ਲਫ਼ਜ਼ ਵਰਤਿਆ ਵਾ। ਵੱਡੇ ਘੱਲੂਘਾਰੇ ਦੀ ਜੰਗ ਵੇਲੇ ਜਿਹੜੀ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਨੇ ਗੱਲ ਕੀਤੀ ਆ ਵੀ ਹਾਰਨਾ ਪਾਪ ਨਹੀਂ ਆ, ਹਾਰ ਮੰਨ ਲੈਣਾ ਪਾਪ ਹੈ।
ਹੂੰ
ਜਿੱਤ ਤੇ ਹਾਰ ਜ਼ਿੰਦਗੀ 'ਚ ਹੁੰਦੀ ਰਹਿੰਦੀ ਆ।
ਬਿਲਕੁਲ।
ਅ ਜਿੱਤ ਹਾਰ ਜ਼ਿੰਦਗੀ ਦਾ ਇੱਕ ਹਿੱਸਾ ਨੇ।
ਜਿੱਤ ਦੇ ਆਧਾਰ ਜੋ ਹੈ ਉਹ ਹਾਰ ਹੀ ਹੈ। ਹਾਰ ਤੋਂ ਬਹੁਤ ਸਬ ਸਬਕ ਸਿੱਖਦਾ ਆਦਮੀ, ਪਰ ਉਹਨੂੰ ਹਾਰ ਨਹੀਂ ਮੰਨਣਾ ਚਾਹੀਦਾ, ਢਹਿ ਢੇਰੀ ਨਹੀਂ ਹੋਣਾ ਚਾਹੀਦਾ। ਠੀਕ ਹੈ।
ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਰੋਜ਼ ਸਵੇਰੇ ਤੇ ਸ਼ਾਮ ਇਹ ਪੰਕਤੀਆਂ ਵਰਲਡ ਲੈਵਲ ਦੇ ਉੱਤੇ ਜਿੱਥੇ ਜਿੱਥੇ ਪੰਜਾਬੀ ਗਏ ਆ ਪੜ੍ਹੀਆਂ ਜਾਂਦੀਆਂ ਨੇ। ਜ਼ਰੂਰੀ ਨਹੀਂ ਵੀ ਕੱਲੀਆਂ ਗੁਰਦੁਆਰਾ ਸਾਹਿਬ 'ਚ ਹੀ ਪੜ੍ਹੀਆਂ ਜਾਂਦੀਆਂ ਨੇ, ਜਿੱਥੇ ਵੀ ਕਿਤੇ ਪੰਜਾਬੀ ਜੁੜਦੇ ਆ ਇਹ ਲਫ਼ਜ਼ ਜ਼ਰੂਰ ਪੜ੍ਹਿਆ ਜਾਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਜਿਹੜਾ ਚੜ੍ਹਦੀ ਕਲਾ ਦਾ ਉਦੇਸ਼ ਹੈ, ਇਹ ਸਫਲ ਜੀਵਨ ਦਾ ਰਹੱਸ ਜਿਹੜੀ ਕਿਤਾਬ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਹੁਣਾਂ ਦੀ ਆਈ ਹੈ, ਇਹ ਪੰਜਾਬੀਆਂ ਦੇ ਵਿਹੜੇ ਦੇ ਵਿੱਚ ਸਾਹਿਤ ਦੇ ਵਿੱਚ ਇੱਕ ਵੱਡਾ ਪੱਖ ਹੈ। ਔਰ ਮੈਂ ਉਹ ਤੋਂ ਵੀ ਵੱਡਾ ਪੱਖ ਸਮਝਦਾ, ਮੇਰਾ ਆਪਣਾ ਪਰਿਵਾਰ, ਮੈਂ ਢਾਡੀ ਮਨਜੀਤ ਸਿੰਘ ਲੁਧਿਆਣਾ, ਸਾਡੀ House of Literature the team ਇਸ ਵਕਤ ਬੈਠੀ ਆ। ਤੁਸੀਂ House of Literature ਸਾਹਿਤ ਦਾ ਘਰ ਦੇ ਵਿੱਚ ਇਹ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਹੁਣਾਂ ਨਾਲ ਜਿਹੜੀ ਅੱਜ ਇਹਨਾਂ ਦੇ ਕਿਤਾਬ ਬਾਬਤ ਅਸੀਂ ਗੱਲਬਾਤ ਕੀਤੀ ਆ, ਉਹ ਤੁਸੀਂ ਦੇਖੋਗੇ। ਤੇ ਮੈਂ ਆਪ, ਮੇਰਾ ਪਰਿਵਾਰ ਜਿਹੜਾ ਉਹ ਆਰਮੀ ਦੇ ਵਿੱਚ ਆ, ਮੇਰੇ ਅੱਧਾ ਜੀ ਆਰਮੀ ਦੇ ਵਿੱਚ ਆ, ਪਰ ਮੈਂ ਬਹੁਤ ਵੱਡਾ ਪੱਖ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਦਾ ਸਮਝਦਾ। ਮੈਂ ਵਧਾਈਆਂ ਦਿੰਦਾ ਤੁਹਾਨੂੰ ਟੋਕਰਾ ਭਰ ਭਰ ਕੇ ਕਿ ਜਿਹੜੇ ਤੁਸੀਂ ਫੌਜ ਤੋਂ ਰਿਟਾਇਰ ਹੋ ਕੇ ਦਸ ਕਿਤਾਬਾਂ ਜਿਹੜੀਆਂ ਤੁਸੀਂ ਪੰਜਾਬੀ ਮਾਂ ਬੋਲੀ ਦੇ ਵਿਹੜੇ ਦੇ ਵਿੱਚ ਪਾਤੀਆਂ। ਇੱਕ ਮੇਰਾ ਨਿੱਕਾ ਜਿਹਾ ਸਵਾਲ ਆ, ਜਿਵੇਂ ਅੱਜ ਅਹ ਦੁਨੀਆ ਦੇ ਅੰਦਰ ਇੱਕ ਗੱਲ ਕਹੀ ਜਾ ਰਹੀ ਹੈ ਵੀ ਪੰਜਾਬੀ ਮਾਂ ਬੋਲੀ ਨੂੰ ਖਤਰਾ, ਜਿਵੇਂ ਤੁਸੀਂ ਦੱਸਿਆ ਵੀ ਮੈਂ ਕਈ ਕਈ ਤਰ੍ਹਾਂ ਦੇ ਨੈਸ਼ਨਲ ਲੈਵਲ ਦੇ ਉੱਤੇ ਕਈ ਸਮੁੰਦਰਾਂ ਦੇ ਪਾਣੀ ਪੀਤੇ, ਨਦੀਆਂ ਝੀਲਾਂ ਦੇ ਪਾਣੀ ਪੀਤੇ, ਤੁਸੀਂ ਕਈ ਬੋਲੀਆਂ ਵੀ ਸਿੱਖੀਆਂ ਤੇ ਤੁਹਾਨੂੰ ਇੰਗਲਿਸ਼ ਵੀ ਵਧੀਆ ਆਉਂਦੀ ਆ, ਤੁਹਾਨੂੰ ਬੰਗਾਲੀ ਵੀ ਵਧੀਆ ਆਉਂਦੀ ਆ, ਤੇ ਤੁਹਾਡਾ ਸਰ ਜੀ ਨਹੀਂ ਕੀਤਾ ਵੀ ਮੈਂ ਹੋਰ ਪ੍ਰਫੁੱਲਤ ਹੋਣ ਵਾਸਤੇ ਵੀ ਮੈਂ ਆਪਣੀ ਬੋਲੀ ਨੂੰ ਛੱਡ ਕੇ, ਪੰਜਾਬੀ ਬੋਲੀ ਨੂੰ ਛੱਡ ਕੇ ਮੈਂ ਇੰਗਲਿਸ਼ 'ਚ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਮੈਂ ਆਪਣੀ ਕਿਤਾਬ ਲਿਖ ਦੇਵਾਂ ਵੀ ਹੋ ਸਕੇ ਵੀ ਮੈਨੂੰ ਕੋਈ ਸਾਹਿਤ ਵਜੋਂ ਕੋਈ ਪ੍ਰਾਈਜ਼ ਮਿਲ ਜੇ, ਤੇ ਆਪਣੀ ਬੋਲੀ ਨੂੰ ਇੰਨਾ ਪਿਆਰ ਵੀ ਫੌਜ ਤੋਂ ਆ ਕੇ ਤੁਸੀਂ ਦਸੇ ਦੀਆਂ ਦਸੇ ਕਿਤਾਬਾਂ ਆਪਣੀ ਬੋਲੀ 'ਚ ਲਿਖੀਆਂ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਾਡਾ ਵਿਰਸਾ ਇੰਨਾ ਅਮੀਰ ਆ, ਗੁਰੂ ਨਾਨਕ ਸਾਹਿਬ ਦੀ ਇਹ ਗੁਰਮੁਖੀ ਬਣਾਈ ਹੋਈ ਇੰਨੀ ਅਮੀਰ ਆ ਔਰ ਇੰਨੀ ਤਾਕਤਵਰ ਆ, ਇਹਦੇ 'ਚ ਇੰਨੀ ਜਾਨ ਆ ਕਿ ਮੈਂ ਫੌਜ 'ਚ ਵੀ ਪ੍ਰੈਕਟੀਕਲੀ ਦੇਖਿਆ, ਲੜਾਈਆਂ ਦੇ ਮੈਦਾਨ 'ਚ ਜ਼ਿੰਦਗੀ ਮੌਤ ਨਾਲ ਖੇਡਣਾ ਹੁੰਦਾ ਵਾ, ਉੱਥੇ ਵੀ ਇਹਦੀ ਕੀਮਤ ਆ, ਉੱਥੇ ਵੀ ਜੋਸ਼ ਆ। ਇਹਨੂੰ ਛੱਡਣ ਨੂੰ ਦਿਲ ਹੀ ਨਹੀਂ ਕਰਦਾਗਾ। ਕੀ ਆ? ਕੁਛ ਨਹੀਂ। ਮੈਂ ਬੰਗਲਾ ਭਾਸ਼ਾ 'ਚ ਰਿਹਾ, ਮੈਂ ਮਹਾਰਾਸ਼ਟਰ 'ਚ ਰਿਹਾ, ਮੈਂ ਗੁਜਰਾਤੀ ਦੇਖੀ, ਮੈਂ ਕਸ਼ਮੀਰੀ ਅਠਾਰਾਂ ਸਾਲ ਕਸ਼ਮੀਰ 'ਚ ਰਿਹਾ, ਉਹਨਾਂ ਦੀ ਲਿਖ ਪੜ੍ਹਨ ਵੀ ਲੱਗ ਗਿਆ ਸੀ। ਪਰ ਨਹੀਂ, ਜੋ ਲਹਿਜ਼ਾ ਪੰਜਾਬੀ ਦਾ ਹੈ ਨੰਬਰ ਇੱਕ ਤੇ, ਨੰਬਰ ਦੋ ਤੇ ਉਰਦੂ ਦਾ ਵਾ। ਮਿਠਾਸ, ਐਕਸਪ੍ਰੈਸ਼ਨ, ਜੋਸ਼, ਤੁਸੀਂ ਜਦੋਂ ਬੋਲੋਗੇ ਤੁਹਾਡੇ 'ਚ ਦਮ ਆਉਂਦਾ ਵਾ, ਇੱਕ ਨੈਚੁਰਲ ਅੰਦਰੋਂ ਭਾਸ਼ਾ ਦੇ ਤੁਹਾਡੇ ਨਾਲ ਤਾਕਤ ਮਿਲਦੀ ਹੈ। ਇਸ ਕਰਕੇ ਮੈਂ ਆਪਦੀ ਪੰਜਾਬੀ ਭਾਸ਼ਾ ਨੂੰ ਬਚਪਨ ਤੋਂ ਅਟੈਚਮੈਂਟ ਸੀਗੀ। ਹੁਣ ਬਾਕੀ ਜਿਹੜਾ ਤੁਸੀਂ ਗੱਲ ਕਿਹਾ ਪੰਜਾਬੀ ਦਾ ਵਿਕਾਸ ਕਿਸ ਤਰ੍ਹਾਂ, ਪੰਜਾਬੀ ਦਾ ਪ੍ਰਫੁੱਲਤ ਕਿਵੇਂ ਆ, ਕਿਸੇ ਜ਼ਮਾਨੇ 'ਚ ਮੈਂ ਆਪ ਦੇਖਿਆ ਹੋਇਆ, ਸਾਡੇ ਘਰ 'ਚ ਵੀ ਪੰਜਾਬੀ ਨਹੀਂ ਸੀ। ਸਾਡੇ ਪਿਤਾ ਜੀ ਉਰਦੂ ਤੇ ਅੰਗਰੇਜ਼ੀ ਜਾਣਦੇ ਸੀ, ਅੰਗਰੇਜ਼ਾਂ ਦਾ ਟਾਈਮ ਸੀ, ਪੰਜਾਬੀ ਖਤਮ ਕਰਤੀ ਸੀ ਉਹਨਾਂ ਨੇ। ਅੰਗਰੇਜ਼ਾਂ ਨੇ ਬੜੀ ਕੋਝੀ ਚਾਲ ਕਰਕੇ ਪੰਜਾਬੀ ਨੂੰ ਖਤਮ ਕਰਕੇ ਉਰਦੂ ਲਾਗੂ ਕੀਤਾ ਸੀ, ਉਹ ਪੰਜਾਬੀ ਨੂੰ ਖਤਮ ਕਰਨਾ ਸੀ। ਉਸ ਟਾਈਮ ਤੇ ਪੰਜਾਬ ਅੰਦਰ ਕੋਈ ਵੀ ਆਦਮੀ ਪੰਜਾਬੀ ਨਹੀਂ ਪੜ੍ਹਦਾ ਸੀ, ਪੁਰਾਣੇ ਬਜ਼ੁਰਗ ਪੰਜਾਬੀ ਨਹੀਂ ਪੜ੍ਹ ਸਕਦੇ ਸੀ। ਅੱਜ ਹਾਲਤ ਇੰਨੀ ਸ਼ਾਨਦਾਰ ਹੋ ਗਈ ਆ ਕਿ ਸਾਡੀ ਪੰਜਾਬੀ ਸੰਸਾਰ ਦੇ ਗਲੋਬ ਦੇ ਕੋਨੇ-ਕੋਨੇ ਤੇ ਪਹੁੰਚ ਗਈ ਆ। ਮੈਂ ਕੈਨੇਡਾ ਗਿਆ, ਇੱਕ ਹਸਪਤਾਲ 'ਚ ਬੈਠਾ ਹੈ ਸਰੀ ਚੈਰੀਟੇਬਲ ਹਸਪੀਟਲ, ਉੱਥੇ ਫਸਟ ਲੈਂਗੁਏਜ ਇੰਗਲਿਸ਼, ਦੋ ਫ੍ਰੈਂਚ, ਤਿੰਨ ਨੰਬਰ ਤੇ ਚਾਈਨਾ, ਚੌਥੇ ਤੇ ਪੰਜਾਬੀ ਲਿਖੀ ਹੋਈ ਸੀ। ਨਿਊਜ਼ੀਲੈਂਡ ਗਿਆ, ਨਿਊਜ਼ੀਲੈਂਡ ਏਅਰਪੋਰਟ ਦੇ ਉੱਤੇ ਗੋਲਡਨ ਟੈਂਪਲ ਦਾ ਪੰਜਾਬੀ ਚ ਬੋਰਡ ਲੱਗਿਆ ਹੋਇਆ ਸੀ। ਚਾਈਨਾ 'ਚ ਥਰਡ, ਸੌਰੀ ਕਰੈਕਸ਼ਨ, ਆਸਟ੍ਰੇਲੀਆ ਦੇ ਅੰਦਰ ਪੰਜਾਬੀ ਨੂੰ ਮਾਨਤਾ ਮਿਲ ਗਈ ਹੈ ਚੌਥੀ ਪੰਜਵੀਂ ਲੈਂਗੁਏਜ ਦੀ। ਵਰਲਡ ਲੈਵਲ ਦੇ ਕੋਨੇ-ਕੋਨੇ 'ਚ ਪਹੁੰਚ ਗਿਆ, ਜਦ ਕਿ ਪੰਜਾਬੀ ਪਹਿਲਾਂ ਘਰ 'ਚ ਨਹੀਂ ਹੁੰਦੀ ਸੀਗੀ, ਅੱਜ ਪੰਜਾਬ ਤੋਂ ਬਾਹਰ ਚਲੀ ਗਈ ਆ। ਨੰਬਰ ਦੋ, ਪੰਜਾਬੀ ਦਾ ਜੋ ਹੋਰਾਈਜ਼ਨ ਆ, ਜਿਹਨੂੰ ਆਪਾਂ ਕਹਿੰਦੇ ਹਾਂ ਅਸਮਾਨ ਆ ਉੱਪਰ ਵਾਲਾ, ਉਹ ਬਹੁਤ ਚੌੜਾ ਹੋ ਗਿਆ ਵਾ, ਖੁੱਲਾ ਹੋ ਗਿਆ ਵਾ। ਅੱਜ ਕਿੰਨੀ ਕਿਤਾਬ ਬੁੱਕਸ ਹੋ ਰਹੀ ਆ, ਕਿੰਨਾ ਲਿਟਰੇਚਰ ਪੜ੍ਹਿਆ ਜਾ ਰਿਹਾ ਵਾ। ਇਟਲੀ ਚਲੇ ਜਾਓ, ਫਰਾਂਸ ਚਲੇ ਜਾਓ, ਅਮਰੀਕਾ ਚਲੇ ਜਾਓ, ਕੈਨੇਡਾ ਚਲੇ ਜਾਓ, ਕਿਸੇ ਵੀ ਕੰਟਰੀ ਚਲੇ ਜਾਓ, ਤੁਹਾਨੂੰ ਅਲੱਗ ਹੀ ਵਿਲੱਖਣਤਾ ਮਿਲੂਗੀ, ਪੰਜਾਬੀ ਦੀ ਰਹਿਤੀ ਮਿਲੂਗੀ। ਕੁਦਰਤੀ ਪੰਜਾਬੀ ਦੀ ਦਿੱਖ ਵੀ ਡਿਫਰੈਂਟ ਆ ਔਰ ਭਾਸ਼ਾ ਵੀ ਡਿਫਰੈਂਟ ਆ। ਦੂਸਰਾ ਗੱਲ ਇਹ ਆ ਕਿ ਜੋ ਇਹ ਪੰਜਾਬੀ ਜੋ ਹੈ, ਇਹ ਜੋ ਆਪਣੇ ਪੰਜਾਬੀ ਬਾਹਰ ਜਾ ਰਹੇ ਆ, ਇਹਨਾਂ ਨੇ ਪੰਜਾਬੀ ਫੈਲਾਤੀ। ਅਸੀਂ ਡਰ ਮਹਿਸੂਸ ਕਰ ਰਹੇ ਹਾਂ, ਠੀਕ ਆ, ਪੰਜਾਬੀ ਜੋ ਬਾਹਰ ਜਾ ਰਹੇ ਨੇ, ਜਿਸ ਭੇਡ ਚਾਲ ਆਧਾਰਿਤ ਜਾ ਰਹੇ ਨੇ, ਉਹ ਬੰਦ ਆ, ਗਲਤ ਹੈ। ਉੱਥੇ ਜਾ ਕੇ ਹਾਲਤ ਦੇਖੋ, ਕੈਨੇਡਾ ਜਾ ਕੇ ਹਾਲਤ ਦੇਖੋ, ਆਸਟ੍ਰੇਲੀਆ ਹਾਲਤ ਦੇਖੋ।
ਜਾਓ, ਫੋਰਨ ਕੰਟਰੀ ਜਾਣਾ ਚਾਹੀਦਾ, ਸਿਸਟਮ ਨਾਲ ਜਾਣਾ ਚਾਹੀਦਾ, ਤਰੀਕੇ ਨਾਲ ਜਾਣਾ ਚਾਹੀਦਾ ਵਾ। ਉੱਥੇ ਜਾ ਕੇ ਫਿਰ ਜਲੂਸ ਕੱਢ ਲਿਆ, ਫਾਇਦਾ ਕੀ ਹੋਇਆ ਵਾ? ਕੀ ਹਾਲਤ ਆ, ਜਾ ਕੇ ਦੇਖੋ ਉੱਥੇ। ਹੁਣ ਮੈਂ ਜ਼ਿਆਦਾ ਐਕਸਪਲੇਨ ਨਹੀਂ ਕਰ ਸਕਦਾ, ਸਾਡੇ ਤੇ ਇੰਨਾ ਬੁਰਾ ਪ੍ਰਭਾਵ ਪੈਂਦਾ ਵਾ। ਜਾਣਾ ਚਾਹੀਦਾ, ਮਾਈਗ੍ਰੇਸ਼ਨ ਹੋਣੀ ਚਾਹੀਦੀ ਆ, ਪਰ ਜਾਣੀ ਚਾਹੀਦੀ ਆ ਸਿਸਟਮ ਨਾਲ। ਹਾਂ, ਹੁਣ ਆਪਾਂ ਕਹਿੰਦੇ ਆ ਵੀ ਪੰਜਾਬ ਖਾਲੀ ਹੋ ਰਿਹਾ, ਇੱਥੇ ਭਈਏ ਆ ਰਹੇ ਜਾਂ ਬਾਹਰ ਦੇ ਆਦਮੀ ਆ ਰਿਹਾ, ਸਮਥਿੰਗ ਵਿਦੇਸ਼ੀ ਪ੍ਰਵਾਸੀ ਆ ਰਹੇ ਨੇ। ਇਹਦਾ ਇੱਕ ਬਹੁਤ ਵੱਡਾ ਪਲੱਸ, ਠੀਕ ਆ, ਸਾਡੀ ਡੈਮੋਕ੍ਰੇਸੀ, ਆਪਣਾ ਪਬਲਿਕ ਬਣਤਰ ਥੋੜੀ ਚੇਂਜ ਹੋ ਰਹੀ ਹੈ, ਲੇਕਿਨ ਇਹਦਾ ਪ੍ਰਭਾਵ ਇਹ ਪੈ ਰਿਹਾ ਵੀ ਜਿੰਨੇ ਪ੍ਰਵਾਸੀ ਪੰਜਾਬ ਜਾ ਰਹੇ ਨੇ, ਉਹ ਪੰਜਾਬੀ ਸਾਰੇ ਦੇ ਉਹ ਪ੍ਰਵਾਸੀ ਜਿਹੜੇ ਆਊਟਸਾਈਡਰ ਨੇ, ਉਹ ਸਾਰੇ ਆ ਕੇ ਪੰਜਾਬੀ ਸਿੱਖ ਰਹੇ ਨੇ, ਸਾਰਿਆਂ ਦੇ ਬੱਚੇ ਪੰਜਾਬੀ ਸਕੂਲ ਵਿੱਚ ਪੜ੍ਹ ਰਹੇ ਨੇ।
ਹਾਂਜੀ।
ਇੱਕ ਤਾਂ ਪੰਜਾਬੀ ਤੁਹਾਡੀ ਬਾਹਰ ਚਲੀ ਗਈ, ਦੂਜੀ ਤੁਹਾਡੀ ਪੰਜਾਬੀ ਬਾਹਰੋਂ ਆ ਕੇ ਲੋਕ ਸਿੱਖ ਰਹੇ ਨੇ ਪੰਜਾਬ 'ਚ। ਤਾਂ ਪੰਜਾਬੀ ਦਾ ਜੋ ਮੈਦਾਨ ਹੈ, ਉਹ ਬਹੁਤ ਜ਼ਿਆਦਾ ਵਿਸ਼ਾਲ ਹੋ ਰਿਹਾ ਵਾ ਦਿਨ ਬ ਦਿਨ। ਇਹ ਚੀਜ਼ ਹੈ। ਹਾਂ, ਇਹ ਹੈ ਕਿ ਥੋੜਾ ਜਿਹਾ ਸਾਨੂੰ ਸੰਯਮ ਤੋਂ ਕੰਮ ਲੈਣਾ ਚਾਹੀਦਾ ਵਾ, ਜੋ ਅਸੀਂ ਬਾਹਰ ਨੂੰ ਦੇਖਾ ਦੇਖੀ ਆਧਾਰਿਤ ਭੱਜ ਰਹੇ ਆ। ਇੱਕ ਭੇਡ ਖੂਹ 'ਚ ਡਿੱਗ ਪਈ, ਸਾਰੀਆਂ ਡਿੱਗ ਪਈਆਂ। ਉੱਥੇ ਆਪਣਾ ਪਛਾਣੋ, ਅਗਲਾ ਆਪਣੀ ਘਰ ਨੂੰ ਪਛਾਣੋ। ਤੀਹ ਤੀਹ ਲੱਖ ਰੁਪਈਆ ਚੱਕ ਕੇ ਕਰਜ਼ਾ ਜਦ ਕਿ ਮੰਗ ਕੇ ਲੋਨ ਲੈ ਕੇ ਅਸੀਂ ਉੱਥੇ ਭੇਜਦੇ ਹਾਂ, ਜਦ ਕਿ ਉਹਨੂੰ ਮੋੜਨ ਦੀ ਸਾਡੇ 'ਚ ਹਿੰਮਤ ਹੈ ਨਹੀਂ ਗੀ, ਤੇ ਹਾਲਤ ਕੀ ਹੁੰਦੀ ਆ ਉਹ ਆਪ ਹੀ ਸਮਝ ਲਓ। ਤੇ ਇਸ ਕਰਕੇ ਵਿਦੇਸ਼ਾਂ 'ਚ ਮੈਂ ਪੰਜ ਛੇ ਕੰਟਰੀ ਜਾਇਆ ਆ, ਅਮਰੀਕਾ ਵੀ ਦੇਖਿਆ ਆ, ਕੈਨੇਡਾ ਵੀ ਦੇਖਿਆ ਆ, ਇੰਗਲੈਂਡ 'ਚ ਵੀ ਥੋੜਾ ਚੱਕਰ ਲੱਗਿਆ, ਇੰਡੋਨੇਸ਼ੀਆ 'ਚ ਵੀ ਗਿਆ, ਨਿਊਜ਼ੀਲੈਂਡ ਵੀ ਗਿਆ, ਆਸਟ੍ਰੇਲੀਆ ਵੀ ਗਿਆ, ਹੋਰ ਵੀ ਕਈ ਮੁਲਕਾਂ ਜਾਣ ਦਾ ਟਾਈਮ ਮਿਲਿਆ, ਪਾਕਿਸਤਾਨ, ਇੱਧਰ ਚਾਈਨਾ, ਭੂਟਾਨ ਸ਼ਟਾਨ ਸਭ ਦੇਖੇ ਆ। ਤੋ ਮਤਲਬ ਕਹਿਣ ਦਾ ਇਹ ਆ ਕਿ ਸਾਨੂੰ ਬਹੁਤ ਰਿਸਟ੍ਰਿਕਟਡ ਤਰੀਕੇ ਨਾਲ ਚੱਲਣਾ ਚਾਹੀਦਾ।
ਮੈਂ ਅਖੀਰ ਤੇ ਸਿਰਫ ਇੱਕ ਸਵਾਲ ਵੀ ਨੌਜਵਾਨ ਵਰਗ ਜਿਹੜਾ ਉਹ ਇਸ ਕਿਤਾਬ ਨੂੰ, ਸਫਲ ਜੀਵਨ ਦਾ ਰਹੱਸ ਕਿਤਾਬ ਨੂੰ ਕਿਉਂ ਪੜ੍ਹੇ, ਵੀ ਇਹ ਨੌਜਵਾਨਾਂ ਵਾਸਤੇ ਸਹਾਇਕ ਹੋਵੇ?
ਹਾਂ, ਇਹ ਕਿਤਾਬ ਨੌਜਵਾਨਾਂ ਲਈ ਬਹੁਤ ਵੱਡੀ ਸਹਾਇਕ ਆ। ਜਿਹੜੇ ਨੌਜਵਾਨ ਇੱਕ ਉਤਸ਼ਾਹਤ ਰਹਿਤ ਹੋ ਚੁੱਕੇ ਨੇ, ਉਹਨਾਂ ਅੰਦਰ ਆ ਗਿਆ ਯਾਰ ਕੁਛ ਨਹੀਂ, ਕੀ ਕਰੀਏ, ਨੌਕਰੀ ਮਿਲਦੀ ਨਹੀਂ, ਇਹ ਨਹੀਂ ਮਿਲਦਾ। ਨੌਕਰੀ ਨਹੀਂ ਮਿਲਦੀ ਤਾਂ ਕੀ ਗੱਲ ਆ, ਤੁਸੀਂ ਆਪਣਾ ਸਾਧਨ ਐਕਸਪਲੋਇਟ ਕਰੋ, ਪੈਦਾ ਕਰਨਾ ਪੈਂਦਾ ਵਾ। ਹੁਣ ਮੈਂ ਜੇ ਤੁਹਾਨੂੰ, ਜੇ ਤੁਸੀਂ ਇਹ ਚੀਜ਼ ਨੂੰ ਦੇਖਣਾ ਚਾਹੁੰਦੇ, ਇਹਦੇ ਨਾਲੋਂ ਜ਼ਿਆਦਾ ਇਹ ਤੁਹਾਨੂੰ ਇੰਨਾ ਅਹਿਸਾਸ ਦੇ ਦੂਗੀ, ਤੁਹਾਨੂੰ ਖੜੇ ਕਰ ਦੂਗੀ ਕਿਤਾਬ, ਇਹ ਦੱਸ ਦੂਗੀ ਵੀ ਤੁਸੀਂ ਕੀ ਕਰਨ ਦੇ ਯੋਗ ਹੋ, ਤੁਹਾਡੇ 'ਚ ਇੱਕ ਨਵਾਂ ਨਵੀਂ ਲਹਿਰ, ਨਵਾਂ ਉਤਸ਼ਾਹ, ਨਵਾਂ ਜੋਸ਼ ਦੇ ਦੂਗੀ। ਅਗਰ ਇਸ ਤੇ ਜ਼ਿਆਦਾ ਜਾਣਨਾ ਚਾਹੁੰਦੇ ਹੋ, ਮੈਂ ਇੱਕ ਕਿਤਾਬ ਲਿਖੀ ਹੋਈ ਆ, ਇੱਕ ਫੌਜੀ ਦੀ ਆਤਮ ਕਥਾ। ਇਹ ਪੂਰੀ ਮੇਰੀ ਜੀਵਨ ਕਥਾ ਵਾ, ਔਰ ਮੈਂ ਜਿਸ ਕਦਰ ਸਭ ਕੁਝ ਘਰ 'ਚ ਹੁੰਦੇ ਹੋਏ ਵੀ ਮੈਨੂੰ ਬਹੁਤ ਬੀਏ ਪਾਸ ਕਰਨ ਤੱਕ ਔਕੜਾਂ ਆਈਆਂ, ਪੇਰੈਂਟਸ ਦੀ ਮਦਦ ਸੀ ਕਿ ਖੇਤੀ ਕਰ, ਖੇਤੀ ਮੈਂ ਕਰਨਾ ਨਹੀਂ ਚਾਹੁੰਦਾ ਸੀ, ਮੈਂ ਮਿਲਟਰੀ ਅਫਸਰ ਬਣਨਾ ਚਾਹੁੰਦਾ ਸੀ। ਉਹਦੇ ਲਈ ਮੈਨੂੰ ਬੜੀਆਂ ਮੁਸ਼ਕਲਾਂ ਆਈਆਂ, ਪਰ ਮੈਂ ਰਸਿਸਟ ਰਿਹਾ, ਆਪਦੇ ਇਰਾਦੇ ਤੇ ਪੱਕਾ ਰਿਹਾ, ਮੈਂ ਕਰਨਾ ਹੀ ਕਰਨਾ ਵਾਂ, ਚਾਹੇ ਮੈਨੂੰ ਨੰਗੇ ਪੈਰੀਂ ਕਿਉਂ ਨਾ ਕਾਲਜ ਜਾਣਾ ਪਵੇ। ਮੈਂ ਗਿਆ, ਮੈਂ ਪੜ੍ਹਿਆ, ਆਰਮੀ ਦੀ ਤਿਆਰੀ ਕੀਤੀ, ਮੈਂ ਅਫਸਰ ਸਿਲੈਕਟ ਹੋਇਆ। ਅੰਗਰੇਜ਼ੀ ਆਉਂਦੀ ਨਹੀਂ ਸੀ, ਉਹ ਵੀ ਇੰਪਰੂਵ ਕੀਤੀ। ਆਨਾ ਦੇ ਕੇ ਸਕੂਲਾਂ 'ਚ ਪੜ੍ਹੇ ਹੋਏ ਸੀ, ਪੰਜਾਬੀ ਦੇ ਮਾਹਰ ਸੀ। ਅੰਗਰੇਜ਼ੀ ਉਦੋਂ ਸਾਡੇ ਟਾਈਮ ਤੇ ਅਫਸਰ ਬਣਨ ਲਈ ਹੰਡਰਡ ਪਰਸੈਂਟ ਇੰਗਲਿਸ਼ ਤਕੜੀ ਚਾਹੀਦੀ ਆ, ਉਹ ਇੰਗਲਿਸ਼ ਇੰਪਰੂਵ ਕੀਤੀ, ਸਿਲੈਕਸ਼ਨ ਹੋਈ, ਬੜੀ ਸੋਹਣੀ ਨੌਕਰੀ ਛੱਬੀ ਸਾਲ ਕਰਕੇ ਬੜਾ ਸੋਹਣਾ ਰੈਂਕ ਕੀਤਾ, ਰਾਸ਼ਟਰਪਤੀ ਤੱਕ ਸਨਮਾਨਿਤ ਹੋਇਆ। ਇਸ ਕਰਕੇ ਜੋ ਤੁਸੀਂ ਚਾਹੋ ਉਹ ਕਰ ਸਕਦੇ ਹੋ। ਇਹ ਕਿਤਾਬ ਤੁਹਾਨੂੰ ਇੱਕ ਚਾਨਣ ਮੁਨਾਰਾ ਔਰ ਗਾਈਡਲਾਈਨ ਦੀ ਤਰ੍ਹਾਂ ਬਹੁਤ ਪ੍ਰਭਾਵਸ਼ਾਲੀ ਹੋਊਗੀ।
ਬਹੁਤ ਬਹੁਤ ਧੰਨਵਾਦ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਉਹਨਾਂ ਦਾ, ਔਰ ਸਾਡੇ ਵੱਲੋਂ ਵਧਾਈਆਂ ਨੇ ਜੀ ਟੋਕਰਾ ਭਰ ਭਰ ਕੇ ਜਿਹੜੀ ਸਫਲ ਜੀਵਨ ਦਾ ਰਹੱਸ ਕਿਤਾਬ, ਸਫਲ ਜੀਵਨ ਦਾ ਰਹੱਸ ਕਿਤਾਬ ਜਿਹੜੀ ਇਹਨਾਂ ਦੀ ਦਸਵੀਂ ਕਿਤਾਬ ਆਈ ਆ।
ਹੂੰ thank you ਜੀ, thank you.
ਅ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਹ ਹਰ ਪੰਜਾਬੀ ਦੇ ਘਰੇ ਪਹੁੰਚੇ ਕਿਤਾਬ ਸਫਲ ਜੀਵਨ ਦਾ ਰਹੱਸ, ਤੇ ਜਿਹੜੇ ਲੋਕ ਜੀਵਨ ਨੂੰ, ਜ਼ਿੰਦਗੀ ਨੂੰ ਹਾਰ ਦੀ ਚੁਣੌਤੀ ਸਮਝੀ ਬੈਠੇ ਆ, ਉਹ ਇਹ ਗੱਲ ਸਮਝ ਸਕਣ ਵੀ ਜ਼ਿੰਦਗੀ ਜਿੱਤ ਦੀ ਚੁਣੌਤੀ ਵੀ ਹੁੰਦੀ ਆ, ਕੀਮਤੀ ਚੀਜ਼ ਆ, ਔਰ ਜਿਹੜਾ ਜੀਵਨ ਆ ਉਹ ਸਫਲ ਵੀ ਹੁੰਦਾ ਹੈ, ਅਸਫਲ ਨਹੀਂ ਹੁੰਦਾ।
ਜ਼ਿੰਦਗੀ ਬੜੀ ਕੀਮਤੀ ਚੀਜ਼ ਆ। ਹੂੰ
ਚੁਣੌਤੀਆਂ ਆਉਂਦੀਆਂ ਹੁੰਦੀਆਂ ਨੇ, ਹਾਰਨਾ ਪਾਪ ਨਹੀਂ ਆ, ਹਾਰ ਮੰਨ ਲੈਣਾ ਪਾਪ ਹੁੰਦਾ ਹੈ। ਤੇ ਇਸ ਕਰਕੇ ਆਓ ਇਸ ਕਿਤਾਬ ਨੂੰ ਅਸੀਂ ਪੜ੍ਹੀਏ ਔਰ ਤੁਸੀਂ ਜੁੜੇ ਰਹੋ House of Literature, ਸਾਹਿਤ ਦਾ ਘਰ, ਪੰਜਾਬੀ ਭਵਨ ਦੇ ਵਿੱਚ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣੇ ਸ਼ਹਿਰ ਦੇ ਵਿੱਚ ਦੋ ਨੰਬਰ ਦੁਕਾਨ ਹੈ, ਔਰ House of Literature the team ਵੱਲੋਂ ਇਹ ਕਿਤਾਬ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਹੁਣਾਂ ਦੀ ਜਿਹੜੀ ਆ ਉਹ ਛਾਪੀ ਗਈ ਆ। ਸਾਡੇ ਵੱਲੋਂ ਵਧਾਈਆਂ ਦਿੱਤੀਆਂ ਜਾਂਦੀਆਂ। ਔਰ ਵਾਜਬ ਰੇਟ ਦੇ ਉੱਤੇ ਇਹ ਕਿਤਾਬ ਹੈ, ਤੁਸੀਂ ਖਰੀਦ ਸਕਦੇ ਹੋ, ਡਾਕ ਰਾਹੀਂ ਮੰਗਾ ਸਕਦੇ ਹੋ। ਫੇਰ ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਜਾਂ ਚੌਂਕੀਮਾਨ ਜੀ ਹੁਣਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਕਿ ਉਹਨਾਂ ਦੀ ਦਸਵੀਂ ਕਿਤਾਬ ਪੰਜਾਬੀ ਮਾਂ ਬੋਲੀ ਦੇ ਸਾਹਿਤ ਦੇ ਵਿਹੜੇ ਦੇ ਵਿੱਚ ਆਏ ਆ ਔਰ ਸਾਹਿਤ ਦੇ ਘਰ ਦੇ ਵਿੱਚ ਬੈਠੇ ਆ। ਆਓ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਕਰਦੇ।